ਜਿਹੜੀ ਹੁਣ ਇਹ ਪ੍ਰਕਾਸ਼ਨ ਹੁੰਸ ਕਰ ਰਹੇ ਆ ਸਿਵਲ ਲਾਈਨ ਦਾ ਮਾਮਲਾ ਹੈਗਾ ਐਫ ਆਈ ਆਰ ਨੰਬਰ 19 ਹੈਗਾ 379 ਬੀ ਦੇ ਵਿੱਚ 34 ਆਈ ਪੀ ਸੀ ਤੇ ਆਮ ਦੇਖਦੇ ਵਿੱਚ ਜਿਹੜੀ ਹੈਗੀ ਹੈ ਤੇ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਸੀਗੀ ਇਹ ਘਟਨਾ ਜਿਹੜੀ ਹੈਗੀ ਹੈ 13 2 ਤਰੀਕ ਦੀ ਹੈਗੀ ਆ ਇਹਦੇ ਵਿੱਚ ਸੁਰਿੰਦਰ ਕੁਮਾਰ ਬੱਬਲੂ ਨਾਮ ਦਾ ਇੱਕ ਮੁੰਡਾ ਸੀਗਾ ਜਿਹੜਾ ਆਪਣੇ ਨਰੇਜ ਟਾਪਿੰਗ ਕੰਪਲੈਕਸ ਇਲੈਕਟ੍ਰੋਨਿਕਸ ਆਸ ਮਾਨ ਜਿਹੜਾ ਸੀਗਾ ਉਹ ਲੈ ਕੇ ਵਟਾਲੇ ਜਾਂਦਾ ਸੀਗਾ ਤੇ ਵਟਾਲਾ ਗੁਰਦਾਸਪੁਰ ਪਠਾਨਕੋਟ ਤੇ ਵਾਪਸੀ ਤੇ ਉੱਥੇ ਕਲੈਕਸ਼ਨ ਕਰਕੇ ਆਉਂਦਾ ਸੀਗਾ ਇਹਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਅਸੀਂ ਮੇਨ ਜਿਹਦੇ ਵਿੱਚ ਰਾਹੁਲ ਮੁੰਡਾ ਫੜਿਆ ਹੈਗਾ ਤੇ ਉਸੇ ਹੀ ਦੁਕਾਨ ਤੇ ਕੰਮ ਕਰਦਾ ਸੀਗਾ। ਤੋਂ ਦੀ ਜਗ੍ਹਾ ਕੰਮ ਕਰਦਾ ਸੀਗਾ ਤੇ ਉਹਨੂੰ ਇਹ ਸਾਰਾ ਭੇਜ ਸੀਗਾ ਇਹ ਬੰਦਾ ਜਾਂਦਾ ਈਨੇ ਵਜੇ ਜਿਹੜਾ ਹੈਗਾ ਇਹ ਪੈਸੇ ਲੈ ਕੇ ਵਾਪਸ ਆਉਂਦਾ। ਤੋਂ ਇਹਨੇ 10-15 ਦਿਨ ਤੋਂ ਇਹਨਾਂ ਦੀ ਰੈਕੀ ਕਰਵਾਉਣੀ ਸ਼ੁਰੂ ਕਰਤੀ ਆਪਣੇ ਬਾਕੀ ਸਾਥੀਆਂ ਦੇ ਨਾਲ ਮਿਲ ਕੇ। ਪਰ ਉਹਨਾਂ ਨੇ ਰੈਕੀ ਕੀਤੀ ਕਿ ਇਹ ਇਹਦੀ ਇੱਕ ਪਾਰਟਿਕੂਲਰ ਬਾਤ ਸੀਗੀ। ਜਿਸ ਵਾਸਤੇ ਸ਼ਾਮ ਨੂੰ ਕਲੈਕਸ਼ਨ ਕਰਕੇ ਡੇਲੀ ਆਂਦਾ ਸੀਗਾ। ਔਰ ਇਹਨੂੰ ਇਹ ਵੀ ਚੀਜ਼ ਦਾ ਪਤਾ ਸੀਗਾ ਕਿ ਸ਼ਨੀ ਐਤਵਾਰ ਨੂੰ ਜਿਹੜਾ ਹੈਗਾ ਇਹ ਨਹੀਂ ਜ਼ਿਆਦਾ ਇਸ ਕਰਕੇ ਮੰਡੇ ਨੂੰ ਇਹਨਾਂ ਦੀ ਇਹਦੇ ਕੋਲ ਕਲੈਕਸ਼ਨ ਜਿਹੜੀ ਹੈ ਜ਼ਿਆਦਾ ਹੁੰਦੀ ਹੈ। ਸੋ ਮੰਡੇ ਨੂੰ ਹੀ ਇਹਨਾਂ ਨੇ ਟਾਰਗੇਟ ਕੀਤਾ ਉਹਨੂੰ ਜਦੋਂ ਆ ਰਿਹਾ ਸੀਗਾ ਤਾਂ ਇਹਨਾਂ ਦਾ ਬੈਕ ਹੋ ਕੇ ਜਿਹੜੇ ਹੈਗੇ ਤਿੰਨ ਜਾਣੇ ਜਿਹੜੇ ਸੀਗੇ ਮੋਟਰਸਾਈਕਲ ਤੇ ਲੈ ਕੇ ਭੱਜ ਗਏ ਸੀ। ਜਿਹਨਾਂ ਵਿੱਚੋਂ ਅਸੀਂ ਦੋ ਬੰਦੇ ਜਿਹੜੇ ਹੈਗੇ ਨੇ ਇੱਕ ਸੰਨੀ ਜਿਹੜਾ ਹੈਗਾ ਮਹਿਰਾ ਜਿਹੜਾ ਤੇ ਦੂਸਰਾ ਜਿਹੜਾ ਹੈਗਾ ਆਪਣਾ ਰਾਹੁਲ ਜਿਹੜਾ ਹੈਗਾ ਇਹ ਦੋਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਔਰ ਇਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਬਰਾਮਦ ਅਸੀਂ 128000 ਰੁਪਿਆ ਔਰ ਟੋਟਲ ਕਿੰਨੇ ਦੀ ਹੋਈ ਸੀ ਟੋਟਲ ਲੁੱਟ ਜਿਹੜੀ ਲੁੱਟ ਜਿਹੜੀ ਸੀਗੀ ਨਾ ਕੋ 4 ਲੱਖ 4.5 ਲੱਖ ਰੁਪਏ ਦੀ ਲਖਾਈ ਸੀ ਬਾਕੀ 1 2 ਦੋਸ਼ੀ ਇਹਨਾਂ ਕੋ ਫੜਨ ਆਲੇ ਆ ਬਾਕੀ ਦੀ ਰਕਮ ਜਿਹੜੀ ਆ ਉਹਨਾਂ ਕੋਲ ਆ ਜਿਹੜੀ ਵੱਡ ਦੀ ਰਕਮ ਇਹਨਾਂ ਦੇ ਹਿੱਸੇ ਆਈ ਸੀਗੀ ਉਹ ਇਹਨਾਂ ਕੇ ਰਿਕਵਰ ਤੇ ਬੰਦੇ ਇਹਦੇ ਵਿੱਚ ਇਹਦੇ ਕੋਦੇ ਸ਼ਾਮਿਲ ਇਹਦੇ ਵਿੱਚ ਟੋਟਲ ਜਿਹੜੇ ਹੈਗੇ ਆ 4 ਬੰਦੇ ਹੋਰ ਸ਼ਾਮਿਲ ਹੈਗੇ ਨੇ ਦੋ ਉਹਨਾਂ ਦੇ ਰਿਲੇਟਿਵ ਹੀ ਹੈਗੇ ਨੇ ਜਿਹੜੇ ਉੱਥੇ ਬੈਠੇ ਸੀਗੇ ਜਿਨ੍ਹਾਂ ਨੂੰ ਪਤਾ ਸੀ ਸਾਜ਼ਿਸ਼ ਕਰਤਾ ਦੇ ਜਿਹੜੇ ਹੈ ਇੱਕ ਸਾਲਾ ਹੈਗਾ ਇੱਕ ਹੋਰ ਹੈਗਾ ਆ ਰਿਲੇਟਿਵ ਹੀ ਹੈਗੇ ਨੇ ਔਰ ਉਹਨਾਂ ਨੂੰ ਜਿਹੜਾ ਪਤਾ ਸੀਗਾ ਕਿ ਇਹ ਕਹਾਣੀ ਇਦਾਂ ਹੈਗੀ ਆ ਸੋ ਉਹਨਾਂ ਨੇ ਵੀ ਜਿਹੜੇ ਇਹਨਾਂ ਦੇ ਵਿੱਚੋਂ ਜਿਹੜਾ ਮਾਸਟਰਮਾਈਂਡ ਸੀਗਾ ਉਹ ਉਹ ਰਾਹੁਲ ਉਹ ਸਾਜ਼ਿਸ਼ ਕਰਤਾ ਮਾਸਟਰਮਾਈਂਡ ਜਿਹੜਾ ਮੇਨ ਰਾਹੁਲ ਹੋ ਗਿਆ ਉਹ ਸਰ ਨੌਕਰੀ ਕਰਦਾ ਸੀ ਉਸ ਦੁਕਾਨ ਉਸੇ ਦੁਕਾਨ ਤੇ ਪਹਿਲਾਂ ਨੌਕਰੀ ਕਰਦਾ ਹੋਇਆ ਹੁਣ ਹੁਣ ਫਿਰ ਉਸ ਨੇ ਸਾਜ਼ਿਸ਼ ਕਰਾਇਆ ਕਿਉਂਕਿ ਉਹਨੂੰ ਪਤਾ ਸੀਗਾ ਕਿ 8 ਵਜੇ ਇਹ ਸਮਾਨ ਲੈ ਕੇ ਜਾਂਦੇ 8 ਵਜੇ ਲੈ ਕੇ ਆਉਂਦੇ ਫਿਰ 10 ਦਿਨ ਪਹਿਲਾਂ ਉਹਨੇ ਜਿਹੜੀ ਸੀਗੀ ਇਹ ਸਾਜ਼ਿਸ਼ ਰਚੀ ਸਾਰੀ ਤੇ ਫਿਰ ਉਹਨਾਂ ਨੂੰ ਇੱਕ ਦਿਨ ਇਹਨਾਂ ਦਾ ਜੋਬ ਛੱਡੀ ਸੀ ਹਾਂ ਜੋਬ ਛੱਡੀ ਸੀ ਉਸ ਤੋਂ ਪਹਿਲਾਂ ਕੰਮ ਕਰਦਾ ਸੀ ਨਾ ਉਹ ਉਹਨੇ ਕਾਈ ਕਾਈ ਜੇ ਢਾਗੀ ਤਾਂ ਜੇ ਕਿ ਥੋੜੇ ਚਿਰ ਪਹਿਲਾਂ ਹੀ ਛੱਡੀ ਹੈ ਤਾਂ ਕਾਰਨ ਕੀ ਸਮਝਦੇ ਹੋ ਕਿ ਇਹ ਜੇ ਇਹਨਾਂ ਚੋਰੀ ਕਿਉਂ ਹੋ ਗਈ ਕਿਉਂ ਉਹਨਾਂ ਨੂੰ ਚਿੰਤਾ ਦੇ ਦੇਖੋ ਕਾਰਨ ਇਹਨਾਂ ਜੋ ਇਹੀ ਲੱਗ ਰਿਹਾ ਹੈਗਾ ਕਿ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਉਹਦੇ ਕਰਕੇ ਜਿਹੜੀ ਇਹਨਾਂ ਨੇ ਸਾਜ਼ਿ ਸਜੀਪੀ ਉਹਨਾਂ ਕੋਲ ਪੈਸਾ ਜਿਹੜਾ ਹੈਗਾ ਕਲੈਕਸ਼ਨ ਕਰਕੇ ਆਂਦੇ ਨੇ ਤੇ ਕਾਫੀ ਹੈ ਕਿਸੇਗਾ ਤਾਂ ਇਸ ਕਰਕੇ ਕਿ ਲਗਾਤਾਰ ਕਾਫੀ ਗ੍ਰੇਡ ਡਿਕਲਪਨ ਨੌਜਵਾਨ ਉਹ ਸੇਮ ਵਾਸਤੇ ਆ ਆਪਣੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਦੇ ਲੈਣ ਵਾਸਤੇ ਦੇਸਾਂ ਦੇ ਇਕਦਮ ਦੇ ਜਿਹੜਾ ਇਸ ਤਰ੍ਹਾਂ ਦਾ ਵੀ ਕੋਈ ਤਕਸਾਲ ਆ ਰਿਹਾ ਦੇਖੋ ਹਮੇਸ਼ਾ ਹੀ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਇਨਸਾਨ ਦੀ ਪ੍ਰਕਿਰਤੀ ਹੈਗੀ ਹੈ ਕਿ ਜਿਹੜੇ ਚੀਜ਼ ਉਹਨੂੰ ਸੌਖੀ ਲੱਗਦੀ ਹੈ ਉਹਨੂੰ ਕਰਦਾ ਹੈ ਸੋ ਸਾਰਿਆਂ ਹੀ ਇੱਕ ਹਰ ਚੀਜ਼ ਈਜ਼ੀ ਮਨੀ ਹਰ ਬੰਦਾ ਈਜ਼ੀ ਮਨੀ ਚਾਹੁੰਦਾ ਹੈ ਕੰਮ ਕਰਨਾ ਨਹੀਂ ਜਿਹੜਾ ਵੀ ਉਹਨੂੰ ਸੌਖਾ ਲੱਗਦਾ ਹੈ ਫਿਰ ਉਹ ਉਸ ਤੰਦੇ ਨੂੰ ਅਪਣਾ ਲੈਂਦਾ ਹੈ ਤੋ ਕ੍ਰਾਈਮ ਦੇ ਵਿੱਚ ਜਿਹੜਾ ਹੈਗਾ ਕਈ ਵਾਰੀ ਜਿਹੜੇ ਹੈਗੇ ਆ ਇਹ ਕ੍ਰਿਮੀਨਲ ਜਿਹੜੇ ਹੈਗੇ ਆ ਪੈਸੇ ਦੀ ਐਲੋਰਮੈਂਟ ਦੇ ਕਰਕੇ ਜਿਹੜੇ ਕ੍ਰਾਈਮ ਕਰਦੇ ਨੇ ਫਿਰ ਇਲਜ਼ਾਮ ਜਿਹੜਾ ਇਹਨਾਂ ਦਾ ਮਾਰਾ ਇਹਨਾਂ ਦੀ ਏਜ 20 ਤੋਂ 22 ਸਾਲ ਦੀ ਹੈਗੀ 22 ਆਪਣਾ ਪਹਿਲਾਂ ਕੋਈ ਪਰਚਾ ਆਇਆ ਨਾ ਕੋਈ ਜਿਹੜਾ ਨਾਮ ਵੱਡਾ ਪਰੇ ਜਿਹੜਾ ਇਹ ਰਾਹੁਲ ਦੇ ਉੱਤੇ ਪਹਿਲਾਂ ਦੋ ਪਰਚੇ ਮੁਕੱਦਮੇ ਦਰਜ ਹੈਗੇ ਨੇ ਇੱਕ ਸਿਵਲ ਲਾਈਨ ਦੇ ਵਿੱਚ ਹੀ 379 ਬੀ ਦਾ ਦਰਜ ਹੈਗਾ ਔਰ ਇੱਕ ਬੀ ਡਿਵੀਜ਼ਨ ਦੇ ਵਿੱਚ ਐਡੀਪੀ ਸਟਾ ਪਰਚਾ ਮਾਸ਼ੇ ਜੀ ਸਰ ਆਪਨੇ ਮਾਸ਼ੇ ਦਾ ਵੀ ਆ ਦਿਛੇ ਕਾਸ਼ ਇਹ ਫੈਮਿਲੀ ਮਨ ਬੋਧਾ ਹੁੰਦੇ ਬਾਅਦੂ ਉਹਨਾਂ ਨੇ ਇਹਨੂੰ ਜੋਬ ਤੇ ਰੱਖਿਆ ਤੇ ਉਸ ਤੋਂ ਬਾਅਦ ਇਹਨੇ ਕੰਮ ਕੀਤਾ ਸਰ ਨਹੀਂ ਜੇ ਜਿਹੜੀ ਦੁਕਾਨ ਤੇ ਕੰਮ ਕਰਦਾ ਸੀ ਉਹ ਤੋਂ ਉਹਨਾਂ ਨੇ ਕੱਢਤਾ ਸੀਗਾ ਪਰ ਇਹਨੂੰ ਪਹਿਤ ਪਤਾ ਸੀ ਕਿ ਕਿ ਇਹ ਉਹ ਜਿਹੜਾ ਮਦਈ ਸੀਗਾ ਉਹਦੇ ਹੀ ਜਗ੍ਹਾ ਤੇ ਇਹੀ ਜਾਂਦਾ ਹੁੰਦਾ ਸੀਗਾ ਪਹਿਲਾਂ ਸੋ ਇਹਨੂੰ ਪਤਾ ਸੀਗਾ ਕਿ ਇਹ ਦੁਕਾਨ ਕਲੈਕਸ਼ਨ ਕਰਕੇ 8 ਵਜੇ ਵਾਪਸ ਆਉਣਾ ਹੈ ਜਿਦਾ ਹਰ ਦੁਕਾਨ ਦਾ ਇੱਕ ਸਿਸਟਮ ਹੁੰਦਾ ਉਹਦੇ ਸਿਸਟਮ ਦੇ ਇਹਨੂੰ ਪਤਾ ਸੀਗਾ ਕਿ 8 ਵਜੇ ਇਹਨਾਂ ਨੇ ਕਲੈਕਸ਼ਨ ਕਰਨ ਜਾਣਾ ਹੈ ਇੰਨੇ ਵੇਲੇ ਕਲੈਕਸ਼ਨ ਕਰਕੇ ਵਾਪਸ ਆਣਾ ਤੋਂ ਉਸ ਚੀਜ਼ ਦੇ ਨੌਲੇਜ